ਇਹ ਸੱਤ ਸੌ ਚੁਤਾਲੀ ਟਰੈਕਟਰ ਹੈ।
ਠੀਕ ਹੈ ਜੀ।
ਦੋ ਹਜ਼ਾਰ ਨੌਂ ਮਾਡਲ ਹੈ।
ਠੀਕ ਹੈ ਜੀ।
ਚੌਦਾਂ ਦੇ ਟਾਇਰ, ਤੇਲ ਬ੍ਰੇਕ ਹੈ।
ਠੀਕ ਹੈ ਜੀ।
ਪਿਛਲੇ ਟਾਇਰ ਇਹਦੇ ਅੱਧੇ ਨੇ ਗੁੱਡੀਅਰ ਕੰਪਨੀ ਦੇ, ਅਗਲੇ ਟਾਇਰ ਇਹਦੇ ਅੱਸੀ ਪੈਸੇ ਨੇ। ਇਹ ਦੋ ਹਜ਼ਾਰ ਸੋਲਾਂ ਮਾਡਲ ਹੈ।
ਹਾਂਜੀ।
ਸੈਕੰਡ ਓਨਰ ਹੈ।
ਠੀਕ ਹੈ ਜੀ।
ਨਾਲ ਦੇ ਟਾਇਰ ਹੈ।
ਠੀਕ ਹੈ ਜੀ।
ਤੇਰਾਂ ਸੌ ਬਾਹਠ ਤਰੇਹਠ ਘੰਟੇ ਓਰੀਜਨਲ ਚੱਲਿਆ ਵਾ। ਇੰਜਨ ਗੇਅਰ ਦਾ ਪੂਰਾ ਵਧੀਆ, ਟਾਇਰ ਅੱਧੇ ਨੇ ਚੌਦਾਂ ਨੂੰ ਅਠਾਈ। ਇਹ ਦੋ ਸੌ ਇਕਤਾਲੀ ਐਨ ਸੀ ਹੈ ਜੀ।
ਠੀਕ ਹੈ ਜੀ।
ਇਹ ਆਪਣੇ ਸੱਜਣ ਮਿੱਤਰ ਹੈ ਬੰਦੇ।
ਠੀਕ ਹੈ ਜੀ।
ਨਵਾਂ ਕਢਵਾਇਆ ਹੋਇਆ ਟਰੈਕਟਰ ਆ ਉਹਨਾਂ ਦਾ।
ਠੀਕ ਹੈ ਜੀ।
ਕਿਸੇ ਨਟ ਨੂੰ ਚਾਬੀ ਨਹੀਂ ਲੱਗੀ।
ਠੀਕ ਹੈ ਜੀ।
ਇੱਕ ਵੀ ਨਟ ਨੂੰ।
ਠੀਕ ਹੈ ਜੀ।
ਨਾ ਲਿਫਟ ਵਾਲੀ ਪਾਈਪ ਲੱਗੀ ਅੱਜ ਤੱਕ ਟਰੈਕਟਰ ਦੇ। ਇਹ ਦੋ ਹਜ਼ਾਰ ਮਾਡਲ ਹੈ ਵੀਰੇ ਪੂਰਾ।
ਹਾਂਜੀ।
ਹਰਿਆਣਾ ਨੰਬਰ ਹੈ।
ਠੀਕ ਹੈ ਜੀ।
ਸਾਰਾ ਓਰੀਜਨਲ ਹੈ।
ਠੀਕ ਹੈ ਜੀ।
ਪਿਛਲੇ ਟਾਇਰ ਪੰਤਾਲੀ ਪੈਸੇ, ਅਗਲੇ ਟਾਇਰ ਅੱਸੀ ਪੈਸੇ। ਦੋ ਹਜ਼ਾਰ ਤੇ ਦਸ ਮਾਡਲ ਹੈ ਵੀਰੇ ਇਹ।
ਹਾਂਜੀ।
ਚਾਰੇ ਟਾਇਰ ਇਹਦੇ ਨਵੇਂ ਆ।
ਠੀਕ ਹੈ ਜੀ।
ਨੱਬੇ ਪੈਸੇ ਕਹਿ ਲਓ, ਨਵੇਂ ਕਹਿ ਲਓ।
ਠੀਕ ਹੈ ਜੀ।
ਸਾਫ ਸੁਥਰਾ ਟਰੈਕਟਰ ਹੈ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, ਘੋੜਾ ਬੰਪਰ ਲੱਗਿਆ ਟਰੈਕਟਰ ਨੂੰ।
ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਟੌਪ ਦਾ। ਫਾਰਮ ਸੱਠ ਵੀਰੇ, ਦੋ ਹਜ਼ਾਰ ਪੰਜ ਮਾਡਲ ਹੈ।
ਦੱਸੀ। ਹਾਂਜੀ।
ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ।
ਬੈਕ ਟਾਇਰ ਚੌਦਾਂ ਨੂੰ ਅਠਾਈ ਦੇ ਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ। ਇਹ ਦੋ ਹਜ਼ਾਰ ਇੱਕ ਮਾਡਲ ਹੈ ਵੀਰੇ।
ਹਾਂਜੀ।
A to Z original.
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ Talwandi sabho tractor ਮੰਡੀ ਤੇ।
Punjab number.
ਆਪਣੇ ਨਾਲ ਬਾਈ ਅੱਜ ਫੇਰ ਜੁੜਿਆ ਬੱਬੂ ਦਿਆਉਣ। ਸਤਿ ਸ੍ਰੀ ਅਕਾਲ ਬਾਈ ਬੱਬੂ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ?
ਵਧੀਆ ਵੀਰੇ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਘਰ ਪਰਿਵਾਰ ਠੀਕ ਹੈ?
ਪੂਰੀ ਚੜ੍ਹਦੀ ਕਲਾ। ਹਾਂ, ਰਾਜੀ ਖੁਸ਼ੀ ਜੀ।
ਠੀਕ ਹੈ। ਤੇ ਕਿੰਨੇ ਕੁ ਟਰੈਕਟਰ ਨੇ ਬਾਈ ਬੱਬੂ?
ਹੈਗੇ ਸੱਤ ਅੱਠ ਜੀ।
ਸੱਤ ਅੱਠ। ਤੇ ਆਪਾਂ ਪਹਿਲਾਂ ਵੀ ਵੀਡੀਓ ਬਣਾਈਆਂ ਨੇ ਹਨਾ, ਕਾਫੀ ਵੀਡੀਓ ਬਣਾ ਚੁੱਕੇ ਆਪਾਂ ਤੁਹਾਡੇ ਨਾਲ, ਤੇ ਕਿਵੇਂ ਰਿਸਪੌਂਸ ਮਿਲਦਾ?
ਨਹੀਂ ਨਹੀਂ, ਬਹੁਤ ਵਧੀਆ ਵੀਰੇ, ਪੂਰਾ ਵਧੀਆ ਗੱਲ।
ਠੀਕ ਹੈ, ਠੀਕ ਹੈ।
ਪਰ ਆਪਾਂ ਕੰਮ ਵੀ ਸਾਫ਼ ਸੁਥਰੀ ਜੀ ਗੱਲ ਕਰਦੇ ਹਾਂ, ਜਿਹੜੀ ਚੀਜ਼ ਇੱਥੇ ਦਿਖਾਵਾਂਗੇ ਉਹੀ ਆਏ ਤੋਂ ਨਿਕਲਦੀ ਹੈ।
ਠੀਕ ਹੈ, ਠੀਕ ਹੈ ਜੀ।
ਬੇਫਾਲਤੂ ਆਪਾਂ ਕੁਝ ਨਹੀਂ ਕਹਿੰਦੇ ਹੈਂ। ਇਹ ਨਹੀਂ ਇਹ ਨਹੀਂ ਹੈਗਾ ਵੀ ਆਪਣੇ ਟਰੈਕਟਰ ਦੇ ਟਾਇਰ ਅੱਧੇ ਆਪਾਂ ਅੱਸੀ ਪੈਸੇ ਦੱਸੀ ਚੱਲ ਗਏ, ਉਹ ਗੱਲ ਨਹੀਂ, ਜਾਂ ਇੰਜਨ ਡਾਊਨ ਆਪਾਂ ਨਵਾਂ ਕਹੀ ਚੱਲ ਗਏ, ਉਹ ਨਹੀਂ ਵੀਰੇ ਆਪਾਂ ਕਰਦੇ।
ਠੀਕ ਹੈ ਜੀ। ਠੀਕ, ਹਾਂ ਜੀ ਹਾਂ, ਗੱਲ ਸਹੀ ਆ ਬਾਈ ਦੀ।
ਹਾਂ, ਜਿੰਨੀ ਗੱਲ ਆ ਉਨੀ ਉਹ ਕਰਾਂਗੇ।
ਬਾਈ ਕੰਮ ਕਰੋ ਸਾਫ ਸੁਥਰਾ ਹਨਾ।
ਹਾਂਜੀ।
ਤੇ ਅੱਜ ਕਿੰਨੇ ਟਰੈਕਟਰ ਨੇ ਫਿਰ?
ਟਰੈਕਟਰ ਹੈਗਾ ਸੱਤ ਅੱਠ ਆਪਣੇ ਕੋਲ।
ਸੱਤ ਅੱਠ।
ਹਾਂਜੀ।
ਤੇ ਕੰਡੀਸ਼ਨਾਂ ਦੇ ਤੇ ਇੰਜ ਆਪਣਾ ਕਾਪੀ ਕਾਗਜ਼ਾਂ ਦੇ?
ਵਧੀਆ। ਇੰਜਨ ਗੇਅਰ ਕਾਪੀ ਕਾਗਜ਼ ਤਾਂ ਆਪਣੇ ਸਿਉਣੇ ਵਰਗੇ ਹੁੰਦੇ ਆ ਵੀਰੇ, ਆਪਾਂ ਲੈਂਦੇ ਨਹੀਂ, ਜਿਹੜੇ 'ਚ ਆਪਾਂ ਨੂੰ ਡਾਊਟ ਹੋਵੇ ਆਪਾਂ ਲੈਂਦੇ ਨਹੀਂ।
ਠੀਕ ਹੈ।
ਹਾਂਜੀ।
ਹੁਣ ਆਪਾਂ ਸਵਰਾਜ ਤੋਂ ਸਟਾਰਟ ਕਰਦੇ ਆ, ਇਹਦੇ ਬਾਰੇ ਦੱਸੀ ਬਾਈ।
ਇਸ ਇਹ ਸੱਤ ਸੌ ਚੁਤਾਲੀ ਟਰੈਕਟਰ ਹੈ।
ਠੀਕ ਹੈ ਜੀ।
ਦੋ ਹਜ਼ਾਰ ਨੌਂ ਮਾਡਲ ਹੈ।
ਠੀਕ ਹੈ ਜੀ।
ਚੌਦਾਂ ਦੇ ਟਾਇਰ, ਤੇਲ ਬ੍ਰੇਕ ਹੈ।
ਠੀਕ ਹੈ ਜੀ।
ਪਿਛਲੇ ਟਾਇਰ ਇਹਦੇ ਅੱਧੇ ਨੇ ਗੁੱਡੀਅਰ ਕੰਪਨੀ ਦੇ, ਅਗਲੇ ਟਾਇਰ ਇਹਦੇ ਅੱਸੀ ਪੈਸੇ ਨੇ ਜੀ।
ਠੀਕ ਹੈ ਜੀ।
ਰੰਗ ਪੇਂਟ ਦਾ ਓਰੀਜਨਲ ਆ, ਹਲਕੀ ਫੁਲਕੀ ਮਗਰਾਟਾਂ ਦੀ ਟੱਚਿੰਗ ਹੈ।
ਠੀਕ ਹੈ ਜੀ।
ਤੇ ਨੰਬਰ ਪੀ ਬੀ ਤੇਰਾਂ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਨਗਦ ਕੈਸ਼ ਦਾ ਜੀ।
ਨਗਦ ਕੈਸ਼ ਦਾ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਡਬਲ ਕਲੱਚ ਚ ਹੈ?
ਡਬਲ ਕਲੱਚ, ਛੇ ਝਿਰੀ, ਤੇਲ ਬ੍ਰੇਕ।
ਠੀਕ ਠੀਕ ਹੈ ਜੀ। ਤੇ ਨੌ ਮਾਡਲ ਦਾ ਫਿਰ ਇਹਦਾ ਰੇਟ ਕਿੰਨਾ ਆ ਗਿਆ ਬਾਈ?
ਰੇਟ ਵੀਰੇ ਇਹਦਾ ਤਿੰਨ ਲੱਖ ਰੁਪਈਆ ਡਿਮਾਂਡ ਆ, ਦੋ ਲੱਖ ਤੇ ਪਚਾਸੀ ਹਜ਼ਾਰ ਦਾ ਆਪਾਂ ਟਰੈਕਟਰ ਦੇ ਦਿਆਂਗੇ।
ਦੋ ਲੱਖ ਪਚਾਸੀ ਹਜ਼ਾਰ ਦਾ।
ਹਾਂਜੀ ਹਾਂਜੀ।
ਜੇ ਕੋਈ ਬੱਬੂ ਵੀਡੀਓ ਦੇਖ ਕੇ ਆ ਗਿਆ?
ਪੰਜ ਹਜ਼ਾਰ ਉਹਦੇ ਲਈ ਸਪੈਸ਼ਲ ਡਿਸਕਾਊਂਟ ਹੈ।
ਹਾਂਜੀ।
ਵੀਡੀਓ ਦਾ ਸਕਰੀਨਸ਼ਾਟ ਮਾਰਦੇ ਆ ਤੇ ਆਪਣੇ ਕੋਲੇ ਲੈ ਆ।
ਠੀਕ ਹੈ, ਠੀਕ ਹੈ ਜੀ। ਪੰਜ ਹਜ਼ਾਰ ਰੁਪਇਆ ਸਪੈਸ਼ਲ ਡਿਸਕਾਊਂਟ ਹੈ ਮਿੱਤਰੋ। ਸਿੰਪਲ ਕੱਪੜੇ ਵਾਲੀ ਛਤਰੀ ਹੈ, ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਐਚ ਡੀ ਐਮ। ਬਾਈ ਬੱਬੂ ਦੱਸੀ ਇਹਦੇ ਬਾਰੇ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ।
ਹਾਂਜੀ।
ਫਸਟ ਸੈਕੰਡ ਓਨਰ ਹੈ, ਨਾਲ ਦੇ ਟਾਇਰ ਹੈ, ਤੇਰਾਂ ਸੌ ਬਾਹਠ ਤਰੇਹਠ ਘੰਟੇ ਓਰੀਜਨਲ ਚੱਲਿਆ ਵਾ, ਸਾਰਾ ਟਰੈਕਟਰ ਓਰੀਜਨਲ ਹੈ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਰਾਲੀ ਤੇ ਨਹੀਂ ਚੱਲਿਆ ਵਾ, ਖੇਤੀ ਤੇ ਚੱਲਿਆ ਵਾ।
ਹਾਂਜੀ,
ਪਿੱਛੋਂ ਹੁੱਕ ਹੱਕ ਦਿਖਾ ਦੇ, ਮਗਰਾੜ ਦਿਖਾ ਦੇ ਟਰੈਕਟਰ ਦੇ।
ਠੀਕ ਹੈ। ਸਾਰੇ ਮਗਰਾਟ ਮਗਰੂਟ ਸਾਫ਼ ਪਏ ਨੇ ਹਨਾ?
ਹਾਂ ਦੇਖ ਨਾਲ ਦੀ ਹੈ,
ਤੇ ਹੁੱਕਾ ਹੱਕ ਤੁਸੀਂ ਦੇਖ ਸਕਦੇ ਹੋ ਬਾਈ, ਨਾਲ ਦੀ ਹੈ। ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਨਵਾਂ ਯਾਰ, ਤੇਰਾਂ ਸੌ ਬਾਹਠ ਘੰਟੇ ਚੱਲਿਆ ਵਾ, ਕੀ ਹੋਣਾ ਇਹਨੂੰ।
ਤੇਰਾਂ ਸੌ ਬਾਹਠ ਘੰਟੇ। ਠੀਕ ਹੈ।
ਫਿਰ ਸੰਗਰੂਰ ਏਰੀਆ ਦਾ ਟਰੈਕਟਰ ਹੈ, ਚੰਗਾ ਪਾਣੀ ਆ ਉੱਥੇ, ਜੰਗਾਲ ਤਾਂ ਉਹੀ ਨਹੀਂ ਆਉਂਦੀ।
ਹਾਂ, ਠੀਕ ਹੈ ਜੀ। ਸੰਗਰੂਰ ਏਰੀਆ ਦਾ ਡਬਲ ਡਿਸਟ੍ਰੀਬਿਊਟਰ ਚ।
ਹਾਂਜੀ ਹਾਂਜੀ, ਟੌਪ ਵਾਲਾ ਮਾਡਲ ਸੋਲਾਂ ਜੀ,
ਤੇ ਮਾਡਲ ਕਿੰਨੇ ਆ ਗਿਆ ਬਾਪੂ? ਸੋਲਾਂ ਮਾਡਲ ਦਾ ਰੇਟ
ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਜੀ, ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਸੌਦਾ ਜੀ।
ਦੇਣਾ ਕਿੰਨੇ ਦਾ? ਚਾਰ ਲੱਖ ਪੈਂਤੀ ਹਜ਼ਾਰ ਦਾ ਮਿੱਤਰੋ ਸੌਦਾ ਹੋਊਗਾ।
ਹਾਂਜੀ,
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਵਨ ਸਟਾਰ, ਇਹਦੇ ਬਾਰੇ ਦੱਸੀ ਬਾਈ।
ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਪਚਵੰਜਾ ਹਜ਼ਾਰ ਰੇਟ ਆ।
ਹਾਂਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਵਧੀਆ, ਟਾਇਰ ਅੱਧੇ ਨੇ ਚੌਦਾਂ ਨੂੰ ਅਠਾਈ ਦੇ।
ਠੀਕ ਹੈ ਜੀ।
ਹਾਂਜੀ,
ਟਾਇਰ ਅੱਧੇ ਨੇ ਮਿੱਤਰੋ, ਸਾਦੀ ਕਟਾਈ ਚ ਆ ਗਿਆ, ਛੇ ਝਰੀ ਡਬਲ ਕਲੱਚ ਤੇ ਮਗਰਾਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ।
ਛੇ ਝਿਰੀ ਆ, ਡਬਲ ਕਲੱਚ ਹੈ,
ਸਾਰਾ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਬਾਈ।
ਹਲਕੀ ਫੁਲਕੀ ਟਚਿੰਗ ਹੈਗੀ ਆ ਵੀਰੇ।
ਹਲਕੀ ਫੁਲਕੀ ਮਾੜਾ ਮੋਟਾ ਕਿਤੇ ਬਾਈ ਹੈਗੀ ਹੈ ਟੱਚਿੰਗ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਚੰਗਾ। ਤੇ ਮਾਡਲ ਤੇ ਰੇਟ ਬਾਈ?
ਮਾਡਲ ਵੀਰੇ ਦੋ ਹਜ਼ਾਰ ਦੋ ਆ, ਰੇਟ ਇਹਦਾ ਹੈਗਾ ਜੀ ਦੋ ਲੱਖ ਪਚਵੰਜਾ ਹਜ਼ਾਰ, ਬਸ ਸਪੈਸ਼ਲ ਇੱਕੋ ਹਾਂ ਜਾਂ ਨਾ ਦੋ ਪੱਚੀ ਦਾ ਸੌਦਾ।
ਹਾਂਜੀ ਹਾਂਜੀ, ਦੋ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਮਿੱਤਰੋ ਬਣੂਗਾ।
ਹਾਂਜੀ,
ਤੇ ਮੂਹਰੇ ਆ ਗਿਆ ਐਸਰ ਬਾਈ ਇਹ।
ਇਹ ਇਹ ਦੋ ਸੌ ਇਕਤਾਲੀ ਐਨ ਸੀ ਹੈ ਜੀ।
ਠੀਕ ਹੈ ਜੀ।
ਇਹ ਆਪਣੇ ਸੱਜਣ ਮਿੱਤਰ ਹੈ ਬੰਦੇ, ਨਵਾਂ ਕਢਵਾਇਆ ਹੋਇਆ ਟਰੈਕਟਰ ਆ ਉਹਨਾਂ ਦਾ, ਕਿਸੇ ਨਟ ਨੂੰ ਚਾਬੀ ਨਹੀਂ ਲੱਗੀ, ਇੱਕ ਵੀ ਨਟ ਨੂੰ ਨਾ ਲੈਫਟ ਵਾਲੀ ਪੈਪ ਲੱਗੀ ਅੱਜ ਤੱਕ ਟਰੈਕਟਰ ਦੇ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ ਜੀ। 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 ਠੀਕ ਹੈ ਜੀ।
ਟਾਇਰ ਇਹਦੇ ਦੁਬਾਰਾ ਦੇ ਹੈਗੇ ਆ ਪਝੱਤਰ ਪੈਸੇ।
ਠੀਕ ਹੈ ਜੀ।
ਠੀਕ ਹੈ, ਫਸਟ ਓਨਰ ਹੈ, ਪੀ ਵੀ ਜ਼ੀਰੋ ਤਿੰਨ ਬਠਿੰਡਾ ਨੰਬਰ ਹੈ।
ਹਾਂਜੀ, ਠੀਕ ਹੈ ਜੀ।
ਜਿਹੜੇ ਬੰਦੇ ਨੇ ਨਵਾਂ ਲਿਆ ਉਸੇ ਕੋਲ ਹੈ, ਚੌਦਾਂ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਹੈ, ਇੱਕ ਲੱਖ ਪਚਾਸੀ ਹਜ਼ਾਰ ਬੰਦੇ ਕਹਿੰਦੇ ਆ, ਬਾਕੀ ਮੌਕੇ ਤੇ ਕਰਾ ਦਿਆਂਗੇ ਜਿੰਨਾ ਹੋ ਸਕਿਆ ਮਾਨਤਾ।
ਠੀਕ ਹੈ ਜੀ। ਹਾਂਜੀ, ਮੌਕੇ ਤੇ ਹੋਰ ਮਾਨਤਾਨ ਹੋ ਜੂ।
ਹਾਂ ਹਾਂ ਹਾਂ,
ਠੀਕ ਹੈ ਜੀ। ਤੇ ਮੂਹਰੇ ਹੈਗਾ ਪੰਤਾਲੀ ਦਾ ਫਾਰਮ।
ਇਹ ਦੋ ਹਜ਼ਾਰ ਮਾਡਲ ਹੈ ਵੀਰੇ ਪੂਰਾ, ਹਰਿਆਣਾ ਨੰਬਰ ਹੈ, ਸਾਰਾ ਓਰੀਜਨਲ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਪਿਛਲੇ ਟਾਇਰ ਪੰਤਾਲੀ ਪੈਸੇ, ਅਗਲੇ ਟਾਇਰ ਅੱਸੀ ਪੈਸੇ।
ਠੀਕ ਹੈ ਜੀ।
ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਬਸ ਹਾਂ ਜਾਂ ਨਾ ਸੌਦਾ ਡੇਢ ਲੱਖ ਰੁਪਈਆ।
ਠੀਕ ਹੈ ਜੀ। ਡੇਢ ਲੱਖ ਰੁਪਏ ਦਾ ਮਿੱਤਰੋ ਇਹ ਬਣੂਗਾ। ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਚੈਂਪੀਅਨ ਬਾਈ, ਦੱਸੀ।
ਦੋ ਹਜ਼ਾਰ ਤੇ ਦਸ ਮਾਡਲ ਹੈ ਵੀਰੇ ਇਹ, ਚਾਰੇ ਟਾਇਰ ਇਹਦੇ ਨਵੇਂ ਆ, ਨੱਬੇ ਪੈਸੇ ਕਹਿ ਲਓ, ਨਵੇਂ ਕਹਿ ਲਓ, ਸਾਫ ਸੁਥਰਾ ਟਰੈਕਟਰ ਹੈ, ਹਰਿਆਣਾ ਨੰਬਰ ਹੈ, ਘੋੜਾ ਬੰਪਰ ਲੱਗਿਆ ਟਰੈਕਟਰ ਨੂੰ, ਇੰਜਨ ਗੇਅਰ ਦਾ ਪੂਰਾ ਟੌਪ ਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਆਪਾਂ ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਕਰਦੇ ਹਾਂ, ਯੈਸ ਔਰ ਨੋ ਚ ਢਾਈ ਲੱਖ ਦਾ ਸੌਦਾ।
ਹਾਂਜੀ, ਢਾਈ ਲੱਖ ਦਾ ਮਿੱਤਰੋ ਇਹ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਤੇ ਸਿੰਪਲ ਕੱਪੜੇ ਵਾਲੀ ਛਤਰੀ।
ਹਾਂਜੀ,
ਮੂਹਰੇ ਫਾਰਮ ਸੱਠ ਆ ਗਿਆ ਬਾਈ, ਦੱਸੀ।
ਫਾਰਮ ਸੱਠ ਵੀਰੇ ਦੋ ਹਜ਼ਾਰ ਪੰਜ ਮਾਡਲ ਹੈ, ਚਾਰੇ ਟਾਇਰ ਨਵੇਂ ਆ, ਬੈਕ ਟਾਇਰ ਚੌਦਾਂ ਨੂੰ ਅਠਾਈ ਦੇ ਆ, ਇੰਜਨ ਗੇਅਰ ਦਾ ਫੁੱਲ ਚੰਗਾ, ਲਿਖ ਕੇ ਗਾਰੰਟੀ ਹੈ ਇੰਜਨ ਗੇਅਰ ਦੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਹਲਕੀ ਫੁਲਕੀ ਸ਼ੋ ਦੀ ਟਚਿੰਗ ਹੈਗੀ ਆ ਟਰੈਕਟਰ ਦੀ।
ਠੀਕ ਹੈ ਜੀ।
ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਦੋ ਲੱਖ ਪੱਚੀ ਹਜ਼ਾਰ ਦਾ ਸੌਦਾ ਜੀ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈ, ਬਾਕੀ ਮੌਕੇ ਦਾ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਸੱਠ ਫਾਰਮ ਫੇਰ ਬਾਈ।
ਇਹ ਦੋ ਹਜ਼ਾਰ ਇੱਕ ਮਾਡਲ ਹੈ ਵੀਰੇ, A to Z original, ਪੰਜਾਬ ਨੰਬਰ ਹੈ, ਡਬਲ ਕਲੱਚ ਹੈ, ਟਾਇਰ ਸਹੀ ਪੈਂਹਠ ਪੈਸੇ ਜੇ ਕੇ ਕੰਪਨੀ ਦੇ, ਇੰਜਨ ਗੇਅਰ ਦਾ ਫੁੱਲ ਚੰਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਟਾਇਰ ਠੀਕ ਹੈ ਜੀ। ਠੀਕ ਹੈ ਜੀ।
ਬਸ ਇਹਦਾ ਇੱਕੋ ਹੀ ਰੇਟ ਆ ਵੀਰੇ ਦੇਣ ਲੈਣ ਵਾਲਾ, ਮੰਗਣ ਨੂੰ ਦੋ ਦਸ ਮੰਗਦੇ ਆ, ਇੱਕ ਲੱਖ ਪਚਾਸੀ ਹਜ਼ਾਰ ਦਾ ਸੌਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ, ਟਰੈਕਟਰ ਸਾਫ਼ ਹੈ ਤੇ ਟਰੈਕਟਰ ਚੰਗਾ ਯਾਨੀ ਕਿ।
ਬਹੁਤ ਸਾਫ਼ ਟਰੈਕਟਰ ਆ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਫਿਰ। ਮਿੱਤਰੋ ਮੂਹਰੇ ਆ ਗਿਆ ਪੈਂਹਠ ਦਾ ਈ ਪੀ ਆਈ।
ਪੈਂਹਠ ਈ ਪੀ ਆਈ ਅੱਠ ਮਾਡਲ ਆ, ਪੰਜਾਬ ਨੰਬਰ ਆ, ਪਝੱਤਰ ਪੈਸੇ ਟਾਇਰ ਆ ਚਾਰੇ ਕੰਪਨੀ ਦੇ, ਪਿੱਛੇ ਅਪੋਲੋ ਬਰਾਟ ਆ ਮਹਿੰਗੇ ਵਾਲੇ।
ਹਾਂ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦਾ ਫੁੱਲ ਚੰਗਾ, ਰੰਗ ਦਾ ਰੀਜਨਲ ਵਾਲਾ, ਇੱਕ ਮਗਰਾੜ ਤੇ ਹਲਕੀ ਜੀ ਗਿੱਠ ਥਾਂ ਤੇ ਟਚਿੰਗ ਆ ਬ੍ਰੇਕਾਂ ਵਾਲੇ ਤੇ, ਬਾਕੀ ਸਾਰਾ ਰੀਜਨਲ ਵਾਲਾ।
ਠੀਕ ਹੈ ਜੀ। ਬਾਕੀ ਰੀਜਨਲ ਹੈ।
ਹਾਂਜੀ, ਪੂਰਾ ਪੂਰਾ ਵਧੀਆ, ਪੂਰਾ ਵਧੀਆ।
ਤੇ ਇੰਜਨ ਗੇਅਰ ਦਾ ਵੀ ਧੱਕੜ। ਠੀਕ ਹੈ ਜੀ। ਤੇ ਮਾਡਲ ਤੇ ਰੇਟ
ਅੱਠ ਜੀ। ਰੇਟ ਵੀਰ ਜੀ ਤਿੰਨ ਲੱਖ, ਹਾਂ ਜਾਂ ਨਾ, ਦੇਣ ਵਾਲਾ ਰੇਟ ਦੋ ਲੱਖ ਪਝੱਤਰ ਹਜ਼ਾਰ ਰੁਪਏ।
ਦੋ ਲੱਖ ਪਝੱਤਰ ਹਜ਼ਾਰ ਦੇਣ ਲੈਣ ਵਾਲਾ ਹੈ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਬਾ ਬਾਈ।
ਹਾਂ ਹਾਂਜੀ। ਇਸ ਤੋਂ ਇਲਾਵਾ ਆਪਣਾ ਦਿਉਣ ਪਿੰਡ ਹੈ ਵੀਰੇ, ਬਠਿੰਡਾ ਮੁਕਤਸਰ ਰੋਡ ਤੇ, ਉੱਥੇ ਆਪਣਾ ਦੁਕਾਨ ਹੈ ਬਰਾੜ ਟਰੈਕਟਰ ਦੇ ਨਾਂ ਤੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਦੂਜਾ ਇੰਸਟਾਗ੍ਰਾਮ ਤੇ ਪੇਜ ਆ ਬਰਾੜ ਟਰੈਕਟਰ ਜ਼ੀਰੋ ਜ਼ੀਰੋ ਬਾਈ, ਕਿਸੇ ਵੀ ਬੰਦੇ ਨੇ ਸਿੰਗਲ ਟਰੈਕਟਰ ਦੀ ਵੀਡੀਓ ਵੇਖਣੀ ਆ ਉਹਦੇ ਤੇ ਵੇਖ ਲਓ।
ਠੀਕ ਠੀਕ ਹੈ ਜੀ।
ਕੰਟੈਕਟ ਨੰਬਰ ਆਪਣਾ ਹੈਗਾ ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ।
ਠੀਕ ਹੈ ਜੀ। ਠੀਕ ਹੈ ਜੀ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਬਹੁਤ ਬਹੁਤ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।